ਵੱਡੇ ਵੀਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਰਾਹੁਲ ਗਾਂਧੀ ਜੀ, ਉਹ ਬੰਦਾ ਹਰੇਕ ਨੂੰ ਨਾਰਮਲ ਜਿਹਾ ਲੱਗਦਾ, ਪਰ ਉਹ ਬੰਦੇ ਨੇ ਬਿਹਾਰ ਦੇ ਵਿੱਚ ਜਿਹੜਾ ਪਰਦਾਫਾਸ਼ ਕਰਿਆ, ਜਿਹੜੀਆਂ ਜਿਵੇਂ ਪਹਿਲਾਂ ਮੌੜ ਸਾਹਿਬ ਕਹਿ ਕੇ ਹਟੇ ਨੇ ਵੀ ਬਾਹਰਲੇ ਬੰਦਿਆਂ ਨੂੰ ਬੁਲਾ ਕੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣਗੀਆਂ, ਇਹ ਹਰੇਕ ਜਗ੍ਹਾ ਤੇ ਕਰ ਰਹੇ ਨੇ। ਉੱਥੇ ਬਾਹਰਲਿਆਂ ਦੀਆਂ ਬੰਦਿਆਂ ਦੀਆਂ ਵੋਟਾਂ, ਕਿਉਂਕਿ 3-4 ਹਜ਼ਾਰ ਵੋਟ ਦਾ ਫਰਕ ਹੁੰਦਾ, ਜੇ ਇੱਕ ਪਾਸੇ ਨੂੰ ਪੈ ਗਈ ਤਾਂ ਸਮਝ ਲਓ ਕੀ ਹੋ ਗਿਆ। ਤਾਂ ਆਪਦੀ ਆਪਦੀ ਵੋਟਰ ਸੂਚੀ ਦੇ ਉੱਤੇ ਬੂਥ ਦੇ ਹਿਸਾਬ ਨਾਲ ਨਿਗਾਹ ਪੂਰੀ ਰੱਖਣੀ ਆ ਵੀ ਕੋਈ ਬਾਹਰਲਾ ਬੰਦਾ ਤਾਂ ਨਹੀਂ, ਅਣਪਛਾਤਾ ਬੰਦਾ ਤਾਂ ਨਹੀਂ, ਕਿਉਂਕਿ ਜਿਹੜੇ ਆਪਣੇ ਪੋਲਿੰਗ ਏਜੰਟ ਹੁੰਦੇ ਨੇ ਉਹਨੂੰ ਕੱਲੇ ਕੱਲੇ ਬੰਦੇ ਦੀ ਫੋਟੋ ਦਾ ਪਤਾ ਹੁੰਦਾ ਵੀ ਆਹ ਬੰਦਾ ਉਰੇ ਦਾ ਹੈਗਾ ਜਾਂ ਨਹੀਂ। ਇਹ ਬਹੁਤ ਗੰਭੀਰ ਮੁੱਦਾ ਤੇ ਬਹੁਤ ਸਿੰਸੀਅਰ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਐਂ ਦੇਖ ਰਹੀ ਆ ਵੀ ਜਾਂ ਤਾਂ ਝਾੜੂ ਵਾਲਿਆਂ ਦੀ ਬਾਂਹ ਮਰੋੜ ਕੇ, ਕਿਉਂਕਿ ਉੱਤੋਂ ਇਹਨਾਂ ਦੇ ਕੇਜਰੀਵਾਲ ਬੌਸ ਹੋਰੀਂ, ਉਹਨਾਂ ਦੀ ਬਾਂਹ ਮਰੋੜ ਕੇ ਜਾਂ ਤਾਂ ਇਹਨਾਂ ਨਾਲ ਸਮਝੌਤਾ ਕਰਾਂਗੇ ਤੇ ਜਾਂ ਅਕਾਲੀ ਦਲ ਨਾਲ। ਤਕਰੀਬਨ ਸਾਰੇ ਪਿੰਡਾਂ ਦੇ ਅੱਜ ਜਦੋਂ ਹੁਣ ਮੈਂ ਪਿੰਡਾਂ ਦੇ ਵਿੱਚ ਜਾ ਰਿਹਾ, ਮੈਂ ਉਹ ਬੰਦਿਆਂ ਦਾ ਬਹੁਤ ਧੰਨਵਾਦ ਕਰਦਾ। ਕਈ ਸਿਆਣੇ ਸੂਝਵਾਨ ਬੰਦੇ ਅਕਾਲੀ ਦਲ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਪਹਿਲਾਂ ਕੰਮ ਕਰਿਆ, ਉਹ ਮੇਰਾ ਸਾਥ ਦੇ ਰਹੇ ਨੇ ਤੇ ਖੁੱਲ੍ਹੇ ਤੌਰ ਤੇ ਕਈ ਬੰਦੇ ਇੱਥੇ ਵੀ ਬੈਠੇ ਨੇ ਆਪਣੇ, ਤੇ ਉਹ ਕਹਿੰਦੇ ਨੇ ਵੀ ਸਾਨੂੰ ਤਾਂ ਸਾਡਾ ਬੱਚਾ ਚਾਹੀਦਾ, ਅਸੀਂ ਤਾਂ ਤੇਰੀ ਸੋਚ ਦੇ ਨਾਲ ਚੱਲ ਰਹੇ ਹਾਂ। ਕਈ ਬੰਦੇ ਪੇਦਨੀ ਵਾਲੇ ਬੈਠੇ ਨੇ ਉਰੇ, ਪੇਦਨੀ ਵਾਲੇ ਬੈਠੇ ਨੇ ਤੇ ਬਾਈ ਰਾਜਵੀਰ ਹੋਰੀਂ ਉਹ ਬੈਠੇ ਨੇ, ਆਹ ਸਾਰੇ ਗੁਰਿੰਦਰ ਹੋਰੀਂ, ਇਹ ਸਾਰੇ ਵਿਚਾਰੇ ਦੂਜੇ ਪਾਸੇ ਕੰਮ ਕਰਦੇ ਸੀ, ਅੱਜ ਇਹ ਤੁਹਾਡੇ ਭਰਾ ਦੇ ਨਾਲ ਖੜ੍ਹੇ ਨੇ। ਇਧਰੋਂ ਢਢੋਗਲ ਦੀ ਗੱਲ ਕਰੀਏ, ਖੇੜੀ ਜੱਟਾਂ ਦੀ ਗੱਲ ਕਰੀਏ, ਤਾਂ ਸਾਰੇ ਬੰਦੇ ਮੇਰਾ ਸਾਥ ਦੇ ਰਹੇ ਨੇ। ਤਾਂ ਹੁਣ ਆਪਣੇ ਉਰੇ ਪਾਰਟੀ ਦੀ ਫਾਊਂਡੇਸ਼ਨ ਨਹੀਂ ਰਹੀ, ਹਰੇਕ ਨੂੰ ਪਤਾ ਵੀ ਸਾਡਾ ਭਰਾ ਗੋਲਡੀ ਹੈਗਾ ਤੇ ਇਹ ਸਾਡੀ ਆਵਾਜ਼ ਬੁਲੰਦ ਕਰਦਾ ਤੇ ਅਸੀਂ ਇਹਦੇ ਨਾਲ ਜੁੜੀਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ, ਕੋਈ ਪਾਰਟੀ ਚੰਗੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ। ਇਹ ਤਾਂ ਜਿਹੜੇ ਉਹਨੂੰ ਚਲਾਉਂਦੇ ਹੁੰਦੇ ਨੇ ਮੇਰੇ ਵਰਗੇ, ਉਹ ਚੰਗੇ ਜਾਂ ਮਾੜੇ ਹੁੰਦੇ ਨੇ। ਜਿਹੜੇ ਪਾਰਟੀ ਨੂੰ ਚਲਾਉਂਦੇ ਹੁੰਦੇ ਨੇ, ਉਹ ਚੰਗੇ ਜਾਂ ਮਾੜੇ ਹੋ ਸਕਦੇ ਨੇ। ਆਰਗੇਨਾਈਜੇਸ਼ਨਸ, ਪਾਰਟੀਆਂ ਕਦੇ ਉੱਤੇ ਥੱਲੇ ਨਹੀਂ ਹੁੰਦੀਆਂ। ਨਾ ਕਿਸੇ ਨੂੰ ਮਾੜਾ ਬੋਲਿਆ ਕਰੋ, ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਮਾੜਾ ਬੋਲਣ ਦੀ। ਸਿਰਫ ਆਪਦੇ ਕੰਮ ਪ੍ਰਤੀ ਜਿਹੜੀ ਆਪਾਂ ਆਪਦੀ ਨਿਗਾਹ ਰੱਖੀਏ, ਆਪਦੇ ਕੰਮਾਂ ਦੀ ਸੋਚ ਦੇ ਉੱਤੇ ਨਿਗਾਹ ਰੱਖੀਏ, ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਆ ਜਿਹੜਾ ਉਹ ਆਪਦੇ ਹਲਕੇ ਦੀ ਡਿਵੈਲਪਮੈਂਟ ਕਰੀਏ। ਤੇ ਗੁਰੂ ਮਹਾਰਾਜ, ਆਖਰੀ 'ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ। ਤੇ ਦਿਲੋਂ ਝੋਲੀ ਅੱਡ ਕੇ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ 27 ਚ ਪੇਚਾ ਪਵਾ ਦੀਂ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ। ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ, ਫੇਰ ਗੁਰੂ ਮਹਾਰਾਜ ਦਾ, ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਵਾਧ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ। ਬਾਕੀ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਹਰੇਕ ਦੀ ਦਿਨ ਰਾਤ ਤੁਹਾਡੀਆਂ ਤਰੱਕੀਆਂ ਹੋਣ, ਸਾਰਿਆਂ ਦੇ ਕੰਮਾਂ 'ਚ ਜਿਹੜੀ ਫਤਿਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।